ਦੇਖੋ ਬਈ, ਇਹ ਖਬਰ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹ ਕਿੱਸਾ ਸੁਣ ਕੇ ਦੇਖੋ ਕਿਸ ਤਰ੍ਹਾਂ ਦੀ ਇਹ ਖਬਰ ਹੈ। ਇੱਕ ਬੰਦਾ ਦੇਖੋ ਪੌੜੀਆਂ 'ਚ ਚੜ੍ਹ ਰਿਹਾ ਹੈ। ਇਹ ਡਿਲੀਵਰੀ ਬੁਆਏ ਹੈ। ਕਿਸੇ ਇਸ ਘਰ ਵਾਲਿਆਂ ਨੇ ਕੋਈ ਖਾਣਾ, ਕੋਈ ਖਾਣ ਦੀ ਚੀਜ਼ ਮੰਗਵਾਈ ਹੋਏਗੀ ਤਾਂ ਇਹ ਉਸ ਨੂੰ ਡਿਲੀਵਰੀ ਕਰਨ ਲਈ ਉਹਨਾਂ ਦੇ ਘਰ ਆਇਆ ਹੈ। ਇਸਨੇ ਘੰਟੀ ਖੜਕਾਈ ਅਤੇ ਗੇਟ ਦੇ ਅੱਗੇ ਖੜ੍ਹ ਗਿਆ। ਇਹ ਕੰਧ ਨਾਲ ਹੱਥ ਪਾ ਕੇ ਖੜ੍ਹਾ ਹੈ। ਪਤਾ ਨਹੀਂ ਤਾਂ ਇਸ ਦਾ ਸਰੀਰ ਦੁਖ ਰਿਹਾ ਹੈ, ਪਤਾ ਨਹੀਂ ਕਿਉਂ ਇਹ ਇੱਧਰ ਉੱਧਰ ਵੀ ਬਹੁਤ ਨਿਗਾਹ ਘੁਮਾ ਰਿਹਾ ਹੈ। ਇਸ ਖਬਰ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਇਹੀ ਜਾਣਕਾਰੀ ਮਿਲ ਸਕੇ। ਦੇਖੋ ਇਹ ਕਿਸ ਤਰ੍ਹਾਂ ਖੜ੍ਹਾ ਹੈ ਅਤੇ ਇਸ ਦੀ ਕੀ ਨੀਅਤ ਹੈ। ਇਹ ਗੇਟ ਦੇ ਅੱਗੇ ਖੜ੍ਹਾ ਹੈ, ਕਦੇ ਫੋਨ ਕੱਢ ਲੈਂਦਾ ਹੈ, ਕਦੇ ਜੇਬ 'ਚ ਪਾ ਲੈਂਦਾ ਹੈ। ਉਹ ਘਰ ਵਾਲਿਆਂ ਨੇ ਥੋੜ੍ਹੀ ਜਿਹੀ ਗੇਟ ਖੋਲ੍ਹਣ ਵਿੱਚ ਦੇਰੀ ਜ਼ਰੂਰ ਕੀਤੀ, ਪਰ ਇਹ ਖੜ੍ਹਾ ਹੈ ਉੱਥੇ ਸਮਾਨ ਲਈ। ਇਹਦੀ ਨਿਗਾਹ ਵੀ ਇੱਧਰ ਉੱਧਰ ਘੁੰਮ ਰਹੀ ਹੈ। ਇਸ ਖਬਰ ਬਹੁਤ ਹੀ ਦਿਲਚਸਪ ਹੈ, ਤੁਸੀਂ ਬਹੁਤ ਹੀ ਧਿਆਨ ਨਾਲ ਜ਼ਰੂਰ ਦੇਖਿਓ, ਐਂਡ ਤੱਕ ਦੇਖਿਓ। ਦੇਖੋ, ਉਹਨਾਂ ਨੇ ਗੇਟ ਖੋਲ੍ਹਿਆ ਅਤੇ ਇਸਨੇ ਉਹ ਖਾਣ ਵਾਲਾ ਸਮਾਨ ਉਹਨਾਂ ਨੂੰ ਅੰਦਰ ਫੜਾ ਦਿੱਤਾ ਅਤੇ ਉਹਨਾਂ ਨੇ ਗੇਟ ਕਰ ਦਿੱਤਾ ਬੰਦ ਅਤੇ ਇਸਨੇ ਵੀ ਮੋਬਾਇਲ ਕੱਢ ਲਿਆ। ਪਤਾ ਨਹੀਂ ਇਹ ਕੀ ਚੈੱਕ ਕਰ ਰਿਹਾ ਹੈ ਅਤੇ ਇਹ ਨੀਚੇ ਨੂੰ ਦੇਖਦਾ ਦੇਖਦਾ ਥੋੜ੍ਹਾ ਜਿਹਾ ਨੀਚੇ ਨੂੰ ਜ਼ਰੂਰ ਗਿਆ। ਪੌੜੀਆਂ 'ਚ ਖੜ੍ਹਿਆ, ਇਸਨੇ ਮੋਬਾਇਲ ਪਾਇਆ ਜੇਬ 'ਚ, ਇਸਨੇ ਆਪਣਾ ਪਰਨਾ ਸਿਰ ਤੋਂ ਖੋਲ੍ਹਿਆ, ਪਤਾ ਨਹੀਂ ਤਾਂ ਗਰਮੀ ਦੀ ਮਾਰ ਇਸਨੇ ਆਪਣਾ ਮੂੰਹ ਪੂੰਝਿਆ। ਤੁਸੀਂ ਦੇਖੋ, ਧਿਆਨ ਨਾਲ ਦੇਖਿਓ, ਬੜੇ ਹੀ ਧਿਆਨ ਨਾਲ ਦੇਖਿਓ, ਇਹ ਖਬਰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਡਿਲੀਵਰੀ ਬੁਆਏ ਵੀ ਅਜਿਹਾ ਕੰਮ ਕਰ ਸਕਦੇ ਹਨ। ਦੇਖੋ, ਉਹ ਮੁੰਡਾ ਉੱਥੇ ਖੜ੍ਹਾ ਹੈ ਅਤੇ ਆਪਣਾ ਮੂੰਹ ਪੂੰਝ ਰਿਹਾ ਹੈ ਅਤੇ ਅੱਗੇ ਧਿਆਨ ਨਾਲ ਦੇਖਦੇ ਜਾਓ ਇਸ ਖਬਰ ਨੂੰ। ਦੇਖੋ ਇਹ ਕਿਸ ਤਰ੍ਹਾਂ ਇੱਧਰ ਉੱਧਰ ਦੇਖ ਰਿਹਾ ਹੈ ਅਤੇ ਦੁਬਾਰਾ ਫਿਰ ਪੌੜੀਆਂ ਚੜ੍ਹ ਗਿਆ ਉਸੇ ਜਗ੍ਹਾ 'ਤੇ ਆਉਣ ਲਈ ਜਿੱਥੇ ਖੜ੍ਹੇ ਨੇ ਉਸਨੇ ਡਿਲੀਵਰੀ ਕੀਤੀ ਸੀ, ਉਹ ਖਾਣ ਵਾਲਾ ਸਮਾਨ ਫੜਾਇਆ ਸੀ। ਬੜੇ ਹੀ ਪੋਲੇ ਪੋਲੇ ਪੱਬਾਂ ਦੇ ਨਾਲ ਹੌਲੀ ਹੌਲੀ ਆ ਰਿਹਾ ਹੈ ਅਤੇ ਉਸਨੇ ਬੂਟ ਚੋਰੀ ਕੀਤੇ। ਦੇਖੋ, ਬੂਟ ਚੱਕੇ ਅਤੇ ਉਸ ਜਿਸ ਕੱਪੜੇ ਦੇ ਨਾਲ ਸਿਰ ਬੰਨ੍ਹਿਆ ਹੋਇਆ ਸੀ ਉਸੇ ਕੱਪੜੇ ਦੇ ਵਿੱਚ ਲਪੇਟ ਲਏ ਅਤੇ ਚੱਕ ਕੇ ਲੈ ਗਿਆ। ਦੇਖੋ, ਹੈਰਾਨ ਕਰ ਦੇਣ ਵਾਲੀ ਖਬਰ। ਦੋਸਤੋ, ਆਪਣਾ ਸਮਾਨ ਧਿਆਨ ਨਾਲ ਆਪਣੇ ਅੰਦਰ ਰੱਖਿਆ ਕਰੋ। ਬੂਟ ਚੱਕਦੇ ਸਾਰ ਹੋ ਗਿਆ 9 2 11।